ਕਿ ਤੁਹਾਡੀ ਰਚਨਾ ਪੜ੍ਹ ਕੇ ਮੈਂ ਘੂਕ ਸੌਂ ਗਿਆ, ਕਿਉਂਕਿ ਤੁਸੀਂ ਜਾਗ ਰਹੇ ਹੋ। ਤੇ ਮੋਹਨ ਰਾਕੇਸ਼ ਦੀ ਮਦਰ ਦੀ ਡੈਥ ਹੋ ਕੇ ਚੁੱਕੀ ਸੀ। ਤੇ ਕਿਸੇ ਨੇ ਪੁੱਛਿਆ ਕਿ ਮਾਤਾ ਜੀ ਦੀ ਉਮਰ ਕਿੰਨੀ ਸੀ? ਕ੍ਰਿਸ਼ਨ ਚੰਦਰ ਨੇ ਜਵਾਬ ਦਿੱਤਾ, ਕਹਿੰਦਾ ਦੋਸਤ ਤੇ ਮਾਂ ਦੀ ਕੋਈ ਉਮਰ ਹੁੰਦੀ ਹੈ? ਕਿਆ ਕੋਇਨਸੀਡੈਂਸ ਹੈ, ਸਵੇਰੇ ਸੁਖਜੀਤ ਹਸਪਤਾਲ ਦਾਖਲ ਹੁੰਦਾ, ਸ਼ਾਮ ਨੂੰ ਆਸ਼ਾ ਦਾਖਲ। ਮੈਂ ਉਹਨੂੰ ਕਈ ਵਾਰੀ ਟੋਕਣਾ, ਸੁਖਜੀਤ ਰੋਜ਼ ਹੀ ਨਾ ਤੂੰ ਤੁਰ ਪਿਆ ਕਰ, ਕਦੇ ਕਿਤੇ ਪ੍ਰਧਾਨਗੀ ਕਰ ਰਿਹਾ, ਕਦੇ ਕਿਤੇ ਭਾਸ਼ਣ ਦੇ ਰਿਹਾ, ਲੇਖਕ ਖਰਚ ਹੋ ਜਾਂਦਾ ਹੈ, ਘਰੇ ਬੈਠਿਆ ਕਰ। तुम ही सो गए दास्तां कहते कहते। ਜਿੱਥੇ ਕਿਤੇ ਵੀ ਉਹਨਾਂ ਨੇ ਭਾਸ਼ਣ ਦੇਣ ਜਾਣਾ, ਮੇਰਾ ਤਰਨ ਬਲ ਨੂੰ ਇਹ ਬੇਨਤੀ ਹੁੰਦੀ ਸੀ ਕਿ ਉਹਨਾਂ ਦਾ ਭਾਸ਼ਣ ਜ਼ਰੂਰ ਰਿਕਾਰਡ ਕਰ ਲਿਓ। ਪੰਜਾਬੀ ਜਗਤ ਦੇ ਵਿੱਚ ਬੜੇ ਵਿਦਵਾਨ ਨੇ, ਪਰ ਵਿਦਵਾਨ ਕਹਾਣੀਕਾਰ ਐਡਾ ਵਧੀਆ ਬੁਲਾਰਾ ਇੱਕ ਜਿਹੜਾ ਸੰਗਮ ਹੈਗਾ ਸੀ, ਉਹ ਬਹੁਤ ਘੱਟ ਦੇਖਣ ਨੂੰ ਮਿਲਿਆ ਹੈਗਾ। ਮਤਲਬ ਜਿਵੇਂ ਬੰਦੇ ਦੀ ਗੱਲਾਂ ਵਿੱਚ ਉਹਦਾ ਦਿਲ ਧੜਕਦਾ ਸੀ ਨਾ। ਹਿੰਦੀ ਦਾ ਇੱਕ ਕਵੀ ਆ ਮਲਯਜ, ਉਹਦੇ ਬਾਰੇ ਨਿਰਮਲ ਵਰਮਾ ਕਹਿੰਦਾ ਹੈ ਕਿ ਮੈਨੂੰ ਉਹਦੀਆਂ ਸ਼ਬਦਾਂ ਵਿੱਚ ਉਹਦਾ ਸਾਹ ਸੁਣਾਈ ਦਿੰਦਾ ਹੈ। ਇਸ ਤਰ੍ਹਾਂ ਸੁਖਜੀਤ ਦੇ ਸ਼ਬਦਾਂ ਵਿੱਚ ਪੂਰੀ ਤਰ੍ਹਾਂ ਆਪ ਉਹ ਹਾਜ਼ਰ ਹੁੰਦੇ ਸੀ। ਮੋਹਨ ਰਾਕੇਸ਼ ਹਿੰਦੀ ਦੇ ਵੱਡੇ ਕਵੀ, ਉਹਨਾਂ ਦੇ ਕੋਲੇ ਕ੍ਰਿਸ਼ਨ ਚੰਦਰ ਬੈਠੇ ਤੇ ਮੋਹਨ ਰਾਕੇਸ਼ ਦੀ ਮਦਰ ਦੀ ਡੈਥ ਹੋ ਕੇ ਚੁੱਕੀ ਸੀ। ਤੇ ਕਿਸੇ ਨੇ ਪੁੱਛਿਆ ਕਿ ਮਾਤਾ ਜੀ ਦੀ ਉਮਰ ਕਿੰਨੀ ਸੀ? ਕ੍ਰਿਸ਼ਨ ਚੰਦਰ ਨੇ ਜਵਾਬ ਦਿੱਤਾ, ਕਹਿੰਦਾ ਦੋਸਤ ਤੇ ਮਾਂ ਦੀ ਕੋਈ ਉਮਰ ਹੁੰਦੀ ਹੈ? ਮੈਂ ਮੁੱਖ ਤੌਰ ਤੇ ਪਾਠਕ ਹੀ ਹਾਂ ਤੇ ਹਿੰਦੀ ਦੇ ਵੱਡੇ ਕਵੀ ਨੇ ਕਾਸ਼ੀਨਾਥ ਸਿੰਘ, ਉਹਨਾਂ ਦਾ ਇੱਕ ਨਾਵਲ ਹੈਗਾ ਕਾਸ਼ੀ ਕਾ ਅੱਸੀ, ਉਹਦੇ ਵਿੱਚ ਇੱਕ ਚੈਪਟਰ ਆਉਂਦਾ ਕਿ ਸਾਰੇ ਸ਼ਹਿਰ ਦੇ ਵਿੱਚ ਹਰ ਕਿਸਮ ਦਾ ਪੋਸਟਰ ਲੱਗਿਆ ਹੋਇਆ ਹੈ। ਇਹ ਸ਼ਹਿਰ ਦੇ ਪੋਸਟਰਾਂ ਵਿੱਚੋਂ ਹੱਸਦੇ ਹੋਏ ਬੁੱਢੇ ਕਿੱਥੇ ਚਲੇ ਗਏ? ਕਿਸੇ ਪੋਸਟਰ ਦੇ ਵਿੱਚ ਕੋਈ ਬੁੱਢਾ ਹੱਸ ਨਹੀਂ ਰਿਹਾ। ਐਕਚੁਅਲੀ ਉਹ ਜਿਸ ਤਰੀਕੇ ਨਾਲ ਬਾਹਰਲੇ ਮੁਲਕਾਂ ਦੇ ਹਸਤ ਦਖਲ ਦੇਣ ਨਾਲ ਸਾਡੀ ਇਕੋਨਮੀ ਪ੍ਰਭਾਵਿਤ ਹੋਈ ਹੈ, ਉਹਦਾ ਜ਼ਿਕਰ ਕਰ ਰਹੇ ਸੀ। ਗੱਲ ਜਿਵੇਂ ਜਿਵੇਂ ਬੁ- ਬੁੱਢੇ ਮਾਂ-ਬਾਪ ਸਾਨੂੰ ਬੋਝ ਲੱਗਣ ਲੱਗ ਪੈਂਦੇ ਆ, ਬੁੱਢਿਆਂ ਦੀ ਜੋ ਨਿਰਾਦਰੀ ਹੋ ਰਹੀ ਹੈ, ਉਹਦੇ ਬਾਰੇ ਗੱਲਾਂ ਕਰਦੇ ਕਰਦੇ ਮੈਂ ਨਾਵਲ ਵਿੱਚ ਹੀ ਛੱਡਿਆ ਤੇ ਕਾਸ਼ੀਨਾਥ ਸਿੰਘ ਦਾ ਬਨਾਰਸ ਨੰਬਰ ਬਣਾ ਲਿਆ। ਮੈਂ ਕਿਹਾ ਜੀ, ਅਕਸਰ ਕੋਈ ਚੰਗੀ ਰਚਨਾ ਪੜ੍ਹਨ ਤੋਂ ਬਾਅਦ ਰੀਡਰ ਆਮ ਤੌਰ ਤੇ ਪ੍ਰਭਾਵਿਤ ਹੁੰਦਾ ਕਿ ਤੁਹਾਡੀ ਰਚਨਾ ਮੈਂ ਪੜ੍ਹੀ, ਮੈਂ ਸਾਰੀ ਰਾਤ ਸੌਂ ਨਹੀਂ ਸਕਿਆ, ਪਰ ਮੇਰੇ ਨਾਲ ਬਿਲਕੁਲ ਉਲਟਾ ਹੋਇਆ ਕਿ ਤੁਹਾਡੀ ਰਚਨਾ ਪੜ੍ਹ ਕੇ ਮੈਂ ਘੂਕ ਸੌਂ ਗਿਆ, ਕਿਉਂਕਿ ਤੁਸੀਂ ਜਾਗਦੇ ਹੋ। ਜਦੋਂ ਲੇਖਕ ਜਾਗਦਾ, ਪਾਠਕ ਨਿਸ਼ਚਿੰਤ ਹੋ ਜਾਂਦਾ ਹੈ। Sukhjit ਦੇ ਹੁੰਦੇ ਕੋਈ ਫਿਕਰ ਨਹੀਂ ਸੀ। ਫਿਰ ਆਪਣੇ ਆਪ ਨੂੰ ਸੰਭਾਲਦਾ। ਅੰਮ੍ਰਿਤਾ ਪ੍ਰੀਤਮ ਜੀ ਦੇ ਘਰ ਬੈਠੇ ਤੇ ਗੱਲ ਚੱਲ ਪਈ ਕਿ ਚੰਗਾ ਸਾਹਿਤ ਕਿਹੜਾ ਹੁੰਦਾ ਹੈ। ਮੈਨੂੰ ਕਹਿਣ ਲੱਗੇ, ਸੁਰਿੰਦਰ, ਤੂੰ ਦੱਸ ਕਿਹੜਾ ਕਿ- ਤੂੰ ਕੀ ਸਮਝਦਾ ਚੰਗਾ ਲੇਖਕ, ਚੰਗਾ ਸਾਹਿਤ ਕਿਹੜਾ ਹੁੰਦਾ? ਮੈਂ ਮੈਂ ਬੜੇ ਲਾਈਟਲੀ ਕਿਹਾ, ਮੈਂ ਦੀਦੀ, ਮੈਨੂੰ ਹਰ ਗੱਲ ਲਤੀਫੇ 'ਚ ਕਹਿਣ ਦੀ ਆਦਤ ਹੈ, ਤੁਹਾਡੀ ਗੱਲ ਦਾ ਜਵਾਬ ਵੀ ਮੈਂ ਇੱਕ ਲਤੀਫੇ 'ਚ ਹੀ ਦੇ ਸਕਦਾ। ਕਹਿੰਦੇ, ਚੱਲ ਲਤੀਫਾ ਸੁਣਾ ਦੇ। ਮੈਂ ਕਿਹਾ, ਕਿਸੇ ਮੁਜਰਮ ਨੂੰ ਰਾਜੇ ਨੇ ਸਜ਼ਾ ਦਿੱਤੀ ਫਾਂਸੀ ਦੀ। ਥੋੜ੍ਹੀ ਦੇਰ ਬਾਅਦ ਉਹਨੂੰ ਲੱਗਿਆ ਵੀ ਸਜ਼ਾ ਘੱਟ ਹੈ। ਉਹਨੇ ਆਪਣੇ ਸਿਪਾਹੀ ਬੁਲਾਏ, ਉਹਨਾਂ ਨੂੰ ਕਹਿੰਦਾ ਵੀ ਇਹਨੂੰ ਇੱਦਾਂ ਨਹੀਂ, ਨੰਗੇ ਇਹਨੂੰ ਨੰਗੇ ਪੈਰੀਂ ਬਹੁਤ ਕੰਡਿਆਲੇ ਰਾਹਾਂ ਦੇ ਲੈ ਲੈ ਕੇ ਜਾਣਾ, ਇਹਦੇ ਕੱਪੜੇ ਫਟ ਜਾਣ, ਬੁਰਾ ਲੀਰੋ ਲੀਰ ਹੋ ਜਾਣ, ਪੈਰ ਜ਼ਖਮੀ ਹੋ ਜਾਣ, ਖੂਨੋ ਖੂਨ ਹੋ ਜਾਣ, ਅੰਦਰ ਧੁ- ਧੁਰ ਜੰਗਲ 'ਚ ਜਾ ਕੇ ਇਹਨੂੰ ਫਾਂਸੀ ਲਾਈਓ, ਇਹ ਬੜਾ ਬਹੁਤ ਵੱਡਾ ਮੁਜਰਮ ਹੈਗਾ। ਚਲੋ, ਹੁਕਮ ਦੀ ਤਾਮੀਲ ਹੋਈ। ਧੁਰ ਜੰਗਲ ਦੇ ਵਿੱਚ ਜਾ ਕੇ ਜਦੋਂ ਉਹਨੂੰ ਫਾਂਸੀ ਲਾਉਣ ਲੱਗੇ, ਉਹ ਕੈਦੀ ਹੱਸ ਪਿਆ, ਕਹਿੰਦਾ, ਤੁਹਾਡਾ ਰਾਜਾ ਤਾਂ ਕਮਲਾ ਹੈ, ਮ- ਮਾਰਨਾ ਹੀ ਸੀ, ਉੱਥੇ ਮਾਰ ਦਿੰਦੇ ਤੁਸੀਂ ਮੈਨੂੰ, ਆਹ ਢਾਈ ਤਿੰਨ ਚਾਰ ਕਿਲੋ ਪੰਜ ਕਿਲੋਮੀਟਰ ਦੀ ਵਾਧੂ ਸਜ਼ਾ ਕਾਹਨੂੰ ਦਿੱਤੀ ਹੈ? ਉਹ ਇੱਕ ਸਿਪਾਹੀ ਕਹਿੰਦਾ, ਤੂੰ ਤਾਂ ਇਹਨਾਂ ਰਾਹਾਂ ਤੇ ਭਰਾਵਾ ਇਕੱਲਾ ਆਉਣਾ ਹੀ ਆਉਣਾ, ਅਸੀਂ ਤਾਂ ਮੁੜ ਕੇ ਵੀ ਜਾਣਾ ਉਹਨਾਂ ਰਾਹਾਂ ਤੇ। ਚੰਗਾ ਸਾਹਿਤ ਪੜ੍ਹਨ ਤੋਂ ਬਾਅਦ ਜਦੋਂ ਤੁਸੀਂ ਆਪਣੇ ਆਪ ਕੋਲ ਮੁੜਦੇ ਹੋ, ਉਦੋਂ ਵੀ ਓਨੇ ਕੰਡੇ ਵੱਜਦੇ ਆ।
ਔਰ ਸੁਖਜੀਤ ਦੀ ਮੈਂ ਕੱਲ੍ਹ ਹੀ ਖਤਮ ਕੀਤੀ ਹੈ ਉਹ, ਮੈਂ ਜੈਸਾ ਹੂੰ ਮੈਂ ਵੈਸਾ ਕਿਉਂ ਹੂੰ। ਯਕੀਨ ਮੰਨਣਾ, ਕਹਾਣੀਆਂ ਦਾ ਤਾਂ ਮੈਂ ਮੁਦਈ ਪਹਿਲਾਂ ਹੀ ਹੈਗਾ ਸੀ, ਪਰ ਜਿਸ ਤਰੀਕੇ ਨਾਲ ਉਹਨੇ ਆਪਣੇ ਆਪ ਨੂੰ ਉਹਦੇ ਵਿੱਚ ਨਸ਼ਰ ਕੀਤਾ ਹੈ, ਆਪਣੇ ਆਪ ਨੂੰ ਜ਼ਾਹਰ ਕੀਤਾ ਹੈ, ਆਪਣੇ ਆਪ ਨੂੰ ਇੱਕ ਨਵਾਂ ਜਨਮ ਦਿੱਤਾ ਉਸਨੇ, ਵਾਹ, ਕੋਈ ਕੋਈ ਮੁਕਾਬਲਾ ਹੀ ਨਹੀਂ ਉਸ ਬੰਦੇ ਦਾ। ਕਿੰਨੇ ਵਾਰੀ ਉਹ ਰਚਨਾ ਨੂੰ ਲਿਖਦਾ ਹੁੰਦਾ ਸੀ, ਕਿੰਨੇ ਬਾਰ-ਬਾਰ ਦੁਹਰਾਉਂਦਾ ਹੁੰਦਾ ਸੀ। ਬਲਕਿ ਇੱਥੇ ਵਿਦਵਾਨ ਬੈਠੇ ਨੇ, ਖਾਸ ਕਰਕੇ ਪ੍ਰਧਾਨ ਜੀ, ਮੈਨੂੰ ਉਹਦੀਆਂ ਤਿੰਨ ਕਹਾਣੀਆਂ ਬਹੁਤ ਚੰਗੀਆਂ ਲੱਗਦੀਆਂ, ਬਹੁਤ ਹੀ ਚੰਗੀਆਂ ਲੱਗਦੀਆਂ। ਉੱਨੀ ਸੌ ਨੱਬੇ ਦੇ ਆਸ-ਪਾਸ ਉਹਦੀ ਕਹਾਣੀ ਆਈ ਸੀ ਬਰਫ਼। ਮਿੱਤਰ ਸਾਹਿਬ ਮੀਤ ਬਹੁਤ ਵੱਡੇ ਵਕੀਲ ਸੀ, ਜਗਰਾਵਾਂ ਹੁੰਦੇ ਸੀ ਉਦੋਂ, ਤੇ ਦੀਵਾ ਬਲੇ ਸਾਰੀ ਰਾਤ ਦੀ ਲੜੀ ਵਿੱਚ ਪਹਿਲੀ ਵਾਰੀ ਬਰਫ਼ ਉੱਥੇ ਸੁਣੀ ਸੀ। ਤੇ ਬਹੁਤ ਲੋਕਾਂ ਨੇ, ਕੁਛ ਲੋਕਾਂ ਨੇ ਟੀ- ਟੀਕਾ ਟਿੱਪਣੀ ਕੀਤੀ ਕਿ ਇੱਦਾਂ ਦੀ ਕਹਾਣੀ ਹੈ, ਇੱਦਾਂ ਦੀ ਕਹਾਣੀ ਨਹੀਂ ਆਉਣੀ ਚਾਹੀਦੀ ਹੈ ਉਹ। ਮੈਨੂੰ ਅੱਜ ਵੀ ਯਾਦ ਹੈ, ਚੌਂਤੀ ਸਾਲ ਬਾਅਦ ਮੈਂ ਕਿਹਾ ਸੀ ਕਿ ਸ਼ਗਨ ਮਨਾਓ, ਪੰਜਾਬੀ ਬੋਲੀ ਦੀ ਮਾਂ ਦੀ ਝੋਲੀ ਵਿੱਚ ਕੋਈ ਕਹਾਣੀ ਆਈ। ਇੱਕ ਉਹਨਾਂ ਦੀ ਕਹਾਣੀ ਹੈਗੀ ਸੁਰਖ ਮਾਲਟ, ਸੁਰਖ ਮਾਲਟ, ਸਿੰਗਲ ਮਾਲਟ, ਸੁਰਖ ਮਾਲਟ। ਹਾਂ, ਹਾਂਜੀ ਹਾਂਜੀ, ਮੈਂ ਪੀਂਦਾ ਨਹੀਂ ਨਾ ਇਸ ਕਰਕੇ। ਤੇ ਹਾਂ, ਤੇ ਤੀ- ਤੀਜੀ ਹੈਗੀ ਸੀ ਉਹਨਾਂ ਦੀ ਕਹਾਣੀ, ਉਹ ਜਿਹੜੀ ਫੋਟੋ ਵਿਚਲੀ ਲੜ- ਫੋਟੋ ਫੋਟੋ ਵਿਚਲੀ ਕੁੜੀ, ਕਿਆ ਕਹਾਣੀ ਹੈ। ਮੈਂ ਜਿੰਨੀ ਵਾਰੀ ਪੜ੍ਹੀ ਹੈ ਮੈਂ ਰੋਇਆ। ਉਹ ਅਕਸਰ ਕਹਿੰਦੇ, ਸ਼ਰਮਾ ਜੀ, ਇਸ ਕਹਾਣੀ ਦਾ ਬਹੁਤਾ ਜ਼ਿਕਰ ਨਹੀਂ ਹੋਇਆ। ਮੈਂ ਕੋਈ ਗੱਲ ਨਹੀਂ, ਜ਼ਿਕਰ ਹੋਏਗਾ। ਅਕਸਰ ਉਹ ਸ਼ੌਕ ਸੀ ਉਹਨਾਂ ਦਾ, ਚਲੋ ਮੈਂ ਉਹਨੂੰ ਕਈ ਵਾਰੀ ਟੋਕਣਾ, ਸੁਖਜੀਤ ਰੋਜ਼ ਹੀ ਨਾ ਤੂੰ ਤੁਰ ਪਿਆ ਕਰ, ਕਦੇ ਕਿਤੇ ਪ੍ਰਧਾਨਗੀ ਕਰ ਰਿਹਾ, ਕਦੇ ਕਿਤੇ ਭਾਸ਼ਣ ਦੇ ਰਿਹਾ, ਲੇਖਕ ਖਰਚ ਹੋ ਜਾਂਦਾ ਹੈ, ਘਰੇ ਬੈਠਿਆ ਕਰ ਆਰਾਮ ਨਾਲ, ਆਪਣੇ ਟੇਬਲ ਤੇ ਬੈਠ ਕੇ ਲਿਖ, ਤੇਰੇ ਪਾਠਕ ਹੋਰ ਕਿਸੇ ਨੂੰ ਪਤਾ ਨਾ ਲੱਗੇ ਲੱਗੇ ਨਾ ਲੱਗੇ, ਪਾਠਕ ਸਭ ਤੋਂ ਪਹਿਲਾਂ ਮਹਿਸੂਸ ਕਰਦਾ ਜੇ ਉਹ ਜੋ ਸਿਆਣਾ ਪਾਠਕ ਹੈ ਕਿ ਲੇਖਕ ਅੱਜ ਕੱਲ੍ਹ ਆਪਦੇ ਘਰੇ ਨਹੀਂ ਬੈਠਦਾ। ਤੇਰੀ ਰਚਨਾ ਦੱਸਦੀ ਹੈ ਕਿ ਤੂੰ ਖਰਚ ਹੋ ਰਿਹਾ ਹੈ, ਆਪਣੇ ਆਪ ਨੂੰ ਰੋਕ। ਉਹ ਨਹੀਂ ਸ਼ਰਮਾ ਜੀ, ਨਹੀਂ ਸ਼ਰਮਾ ਜੀ। ਮੈਂ ਕਈ ਦਿਨ ਬੜਾ ਸਖਤ ਗੱਲ ਵੀ ਉਹਨੂੰ ਮੈਂ ਕਹੀ, ਮੈਂ ਲੋਕੀ ਦਾ ਇਨਾਮ, ਤੂੰ ਤਾਂ ਇਸ ਚੱਕਰ 'ਚ ਨਹੀਂ ਹੈਗਾ, ਪਰ ਲੋਕੀ ਇਨਾਮਾਂ ਦੀ ਤਲਾਸ਼ ਦੇ ਵਿੱਚ ਜਿਵੇਂ ਭੱਜੇ ਫਿਰਦੇ ਆ, ਮੇਰਾ ਸੱਚੇ ਪਾਤਸ਼ਾਹ ਅੱਗੇ ਮੇਰਾ ਇਹੀ ਅਰਦਾਸ ਹੈ ਵੀ ਤੈਨੂੰ ਕਦੇ ਕੋਈ ਇਨਾਮ ਨਾ ਮਿਲੇ, ਜਿੰਨੇ ਉਹ ਜਿੰਨੇ ਉਹਦੇ ਨਾਲ ਦੂਜਾ ਨੌਨ ਸੀਰੀਅਸ ਗੱਲਾਂ ਜੁੜ ਜਾਂਦੀਆਂ ਬਾਅਦ ਦੇ ਵਿੱਚ ਇਨਾਮ ਦੇ ਨਾਲ।
ਔਰ ਸਭ ਤੋਂ ਪਹਿਲਾਂ ਇਨਾਮ ਮਿਲਣ ਤੋਂ ਬਾਅਦ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ, ਸ਼ਰਮਾ ਜੀ, ਤੁਹਾਡੀ ਅਰਦਾਸ ਪਰਮਾਤਮਾ ਨੇ ਕਬੂਲ ਵੀ ਕੀਤੀ। ਮੈਂ ਕਿਹਾ, ਵਰਤ ਗਿਆ ਭਾਣਾ? ਕਹਿੰਦਾ, ਜੀ ਵਰਤ ਗਿਆ। ਇੰਨੀ ਸਾਡੀ ਆਪਸ ਦੇ ਵਿੱਚ ਸਾਂਝ। ਇੱਕ ਇੱਕ ਡਾਕੂਮੈਂਟਰੀ, ਕੋਈ ਟੀਵੀ ਵਾਲੀ ਲੇਡੀ ਆਈ ਸੀ ਇਹਨਾਂ ਦੇ ਘਰੇ, ਉਹਨੇ ਡਾਕੂਮੈਂਟਰੀ ਬਣਾਈ, ਛੱਤ 'ਤੇ ਲੈ ਗਈ ਉਹਨਾਂ ਨੂੰ, ਕੋਈ ਸਵਾਲ ਜਵਾਬ ਕੀਤੇ। ਗੁਰਦੀਪ ਬੇਟੀ ਜਪਜੀ ਆ ਕੇ ਬੈਠ ਗਈ। ਉਹਨੇ ਪੁੱਛਿਆ ਕਿ ਤੁਹਾਡੇ ਸੁਖਵੀਰ ਸੁਖਜੀਤ ਜੀ ਬਾਰੇ ਕੀ ਵਿਚਾਰ ਹਨ? ਮੈਡਮ ਨੂੰ ਪੁੱਛਿਆ। ਮੈਂ ਜ਼ਿੰਦਗੀ 'ਚ ਬੜੀਆਂ ਲੇਖਕਾਂ ਦੇ ਬੀਵੀਆਂ ਨੂੰ ਮਿਲਿਆ ਵੀ ਹਾਂ, ਡਾਕੂਮੈਂਟਰੀ ਵੀ ਦੇਖੀਆਂ, ਇੰਨਾ ਉਤਸ਼ਾਹਵਰਧਕ ਹੌਸਲੇ ਵਾਲਾ ਜਵਾਬ ਮੈਨੂੰ ਸੁਣਨ ਨੂੰ ਮਿਲਿਆ ਕਿ ਬਹੁਤ ਚੰਗੇ ਪਤੀ ਨੇ, ਪਰਿਵਾਰ 'ਚ ਬਹੁਤ ਇੰਟਰਸਟ ਲੈਂਦੇ, ਕਦੇ ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਮਹਿਸੂਸ ਹੋਣ ਦਿੱਤੀ। ਰਚ ਰਚਨਾ 'ਚ ਕਿ ਕਿਹੋ ਜਿਹਾ ਕਰਦੇ ਆ ਤਾਂ ਪਾਠਕ ਜਾਣਦੇ ਹੋਣਗੇ, ਰਚਨਾ ਦੀ ਮਿਹਨਤ ਕਿੰਨੀ ਕਰਦੇ ਹੋ ਮੈਂ ਜਾਣਦਾ, ਕਿਉਂਕਿ ਬਾਰ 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 ਉਸ ਰਚਨਾ ਨੂੰ ਲਿਖਣਾ। ਇੱਕ ਉਹਨਾਂ ਦਾ ਨਿੱਜੀ ਜੀਵਨ ਦਾ ਇੱਕ ਮੈਨੂੰ ਪੱਖ ਪਹਿਲਾਂ ਗੱਲਾਂ 'ਚ ਇਹਨਾਂ ਨੇ ਦੱਸਿਆ ਗੁਰਦੀਪ ਹੋਰਾਂ ਨੇ। ਇਹ ਘਰ ਦੀ ਮੈਂਬਰ ਹੈਗੀ, ਮੈਂਬਰ ਵਾਂਗੂ ਹੀ ਸੀ, ਘਰ ਦੀ ਸੇਵਿਕਾ ਹੈ ਆਸ਼ਾ ਜੀ। ਕਿੱਥੇ ਨਾਗਾਲੈਂਡ, ਕਿੱਥੇ ਮਾਛੀਵਾੜਾ, ਪਰਮਾਤਮਾ ਨੇ ਕਿਆ ਸੰਜੋਗ ਬਣਾਇਆ। ਵੀਹ ਪੱਚੀ ਤੀਹ ਸਾਲ, ਕਿੰਨੇ ਬੇਟਾ? ਚੌਵੀ ਸਾਲ, ਚੌਵੀ ਸਾਲ ਉਹ ਇਸ ਪਰਿਵਾਰ 'ਚ ਰਹੀ। ਔਰ ਜਿਸ ਤਰ੍ਹਾਂ ਉਹਨੇ ਘਰ ਨੂੰ ਸਮੇਟਿਆ, ਜਿਸ ਤਰ੍ਹਾਂ ਘਰ ਦੀ ਉਹਨੇ ਕੇਅਰ ਕੀਤੀ, ਇਹਨਾਂ ਦੋਨਾਂ ਜੀਆਂ ਦੀ ਬੇਟੀ ਦੀ ਕੇਅਰ ਕੀਤੀ, ਕੋਈ ਤਗੜੀ ਕਲਮ ਤਾਂ ਦੱਸ ਸਕਦੀ ਹੈ, ਮਾੜੀ ਤੀੜੀ ਕਲਮ ਦੇ ਵੱਸ ਦਾ ਨਹੀਂ। ਸਾਲ 'ਚ ਇੱਕ ਵਾਰੀ ਉਹਨੂੰ ਨਾਗਾਲੈਂਡ ਭੇਜਦੇ ਸੀ, ਬਾਈ ਏਅਰ ਜਾਂਦੀ ਸੀ, ਬਾਈ ਏਅਰ ਆਉਂਦੀ ਸੀ। ਔਰ ਪਿੱਛੋਂ ਜੇ ਕੋਈ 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 ਚੀਜ਼ ਨਾ ਲੱਭਣੀ ਤਾਂ ਨਾਗਾਲੈਂਡ ਫੋਨ ਕਰਨਾ, ਆਸ਼ਾ ਮੇਰਾ ਪਜਾਮਾ ਕਿੱਥੇ ਰੱਖਿਆ। ਲੋਕੀ ਤਾਂ ਕਹਿੰਦੇ ਆ ਵੀ ਉਹਦੇ ਮੋਤੀ ਲਾਲ ਨਹਿਰੂ ਦੇ ਕੱਪੜੇ ਪੈਰਿਸ ਤੋਂ ਧੁਲ ਕੇ ਆਉਂਦੇ ਸੀ, ਇੱਥੇ ਪਜਾਮਾ ਲੱਭਣ ਵਾਸਤੇ ਨਾਗਾਲੈਂਡ ਫੋਨ ਜਾਂਦਾ ਹੁੰਦਾ ਸੀ। ਔਰ ਔਰ ਪਰਮਾਤਮਾ ਦੇ ਕਿਆ ਮੇਲ ਹੈ, ਕਿਆ ਸਬੱਬ ਹੈ, ਕਿਆ ਕੋਇਨਸੀਡੈਂਸ ਹੈ, ਸਵੇਰੇ ਸੁਖਜੀਤ ਹਸਪਤਾਲ ਦਾਖਲ ਹੁੰਦਾ, ਸ਼ਾਮ ਨੂੰ ਆਸ਼ਾ ਦਾਖਲ। ਔਰ ਇੰਨੀ ਕੇਅਰ ਕੀਤੀ, ਉਹ ਕਹਿੰਦੇ ਇਹਨਾਂ ਨੇ ਬਹੁਤ ਕੇਅਰ ਕੀਤੀ, ਇਹ ਕਹਿੰਦੇ ਉਹਨੇ ਬੜੀ ਕੇਅਰ ਕੀਤੀ। ਇੰਨਾ ਇੱਜ਼ਤ ਦਾ, ਇੰਨਾ ਅਦਬ ਦਾ ਰਿਸ਼ਤਾ। ਇਹੀ ਵੈਲਿਊਜ਼ ਫਿਰ ਕਹਾਣੀਆਂ 'ਚ ਆਉਂਦੀਆਂ, ਪਹਿਲਾਂ ਜੀਵਨ 'ਚ ਆਉਂਦੀਆਂ, ਫਿਰ ਕਹਾਣੀਆਂ 'ਚ ਆਉਂਦੀਆਂ। ਹੋ ਸਕਦਾ ਕਈ ਵਾਰ ਪਹਿਲਾਂ ਕਹਾਣੀਆਂ 'ਚ ਆ ਜਾਂਦੀਆਂ ਹੋਣ, ਪਰ ਮੋਟਾ ਮੋਟਾ ਜੀਵਨ ਤੋਂ ਕਹਾਣੀ ਵੱਲ ਚੀਜ਼ ਟਰੈਵਲ ਕਰਦੀ ਹੈ। ਸੁਖਜੀਤ ਬਾਰੇ ਕਿੰਨੀਆਂ ਕੁ ਗੱਲਾਂ ਕਰੀਏ। ਮੈਂ ਬੜੇ ਵਾਰੀ ਕਹਿਣਾ, ਮੇਰਾ ਜੀ ਕਰਦਾ ਸਮਰਾਲੇ ਸਾਹਿਬ ਸਭਾ 'ਚ, ਮੇਰੇ ਤੋਂ ਬਹੁਤਾ ਬੈਠਿਆ ਨਹੀਂ ਜਾਂਦਾ, ਮੇਰਾ ਮੰਜਾ ਢਵਾ ਦੀ। ਮੈਂ ਤੁਸੀਂ ਆ ਜਾਓ, ਮੰਜਾ ਵੀ ਢਵਾ ਦਿਆਂਗੇ, ਕੋਈ ਨਹੀਂ, ਤੁਹਾਨੂੰ ਬੁਲਾਵਾਂਗੇ। ਇਹ ਪਤਾ ਨਹੀਂ ਸੀ।